ਨਹੀਂ, ਮੈਂ ਲੈਣੀ ਨਹੀਂ ਫੋਟੋ।
ਆ ਮੇਰੀ ਨਾਲ ਲੈ ਕਹਿ ਭੈਣ ਜੀ ਨੇ ਬਾਹਰ ਲਿਖ ਕੇ ਲਾਏ, ਇਹਦੇ ਵੀ ਸਿਕਿਉਰਿਟੀ ਗਾਰਡ ਅਸੀਂ ਪਛਾਣੇ।
ਆਹ ਵੇਖੋ ਜੀ ਭੈਰੋਂ ਮੰਦਿਰ ਦਾ ਹਾਲ। ਆਹ ਵੇਖੋ, ਆਹ ਜਿਹੜੇ ਮੰਤ ਬਣੇ ਫਿਰਦੇ ਆ। ਆਹ ਵੇਖੋ ਕਿੱਦਾਂ ਮੀਟ ਸ਼ਰਾਬਾਂ ਪੀਂਦੇ ਆ। ਹਾਂਜੀ, ਭੈਰੋਂ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ। ਉਧਰੋਂ ਭੈਣ ਜੀ ਹੋਣੀ ਆ ਲక్ష్ਮੀ ਕਾਂਤਾ ਜੀ, ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਵੀ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ, ਲਿਆਉਣਾ ਮਨਾ ਆ। ਇੱਥੋਂ ਦੇ ਹੀ ਸਿਕਿਉਰਿਟੀ ਗਾਰਡ ਸਾਰੇ ਰਲੇ ਹੋਏ ਆ। ਹੁਣ ਇਹਨਾਂ ਨੂੰ ਇਹਨਾਂ ਦੇ ਚਿਹਰੇ ਮੈਂ ਪਛਾਣ ਲਏ ਆ ਤੇ ਪੁਲਿਸ ਆਈ ਆ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਪ੍ਰਸ਼ਾਸਨ ਆਇਆ ਤੇ ਵੇਖ ਕੇ ਤੇ ਆ ਸਾਰਾ ਕੁਝ ਛੱਡ ਛੁੱਡ ਕੇ ਤੇ ਭੱਜ ਗਏ ਆ ਇੱਥੋਂ।
ਪੁਲਿਸ ਆਈ ਸੀ ਤੇ ਭੱਜ
ਹਾਂਜੀ, ਤੇ ਹੋਰ ਭੈਰੋਂ ਮੰਦਿਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ, ਉਹਨਾਂ ਦੇ ਵੀ ਹੱਥੀਂ ਪਏ ਆ।
ਗਲਾਸੀ
ਤੇ ਰੋਜ਼ ਇੱਥੇ ਇਹੀ ਹਾਲ ਆ, ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ ਇੱਥੇ ਇਹੀ ਕੁਛ ਚੱਲਦਾ ਆ ਰਿਹਾ ਜੀ। ਇਹ ਭੈਰੋਂ ਮੰਦਿਰ ਆ ਜੀ। ਆ ਭੈਰੋਂ ਮੰਦਿਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਆ ਕਿ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਆ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਨੂੰ।
ਉਹਨਾਂ ਨੇ ਕਿਹਾ ਕਿ ਅਸੀਂ ਕੀ ਕਰ ਸਕਦੇ। ਪ੍ਰਸ਼ਾਸਕ ਕਹਿੰਦਾ ਅਸੀਂ ਕੀ ਕਰੀਏ, ਅਸੀਂ ਕੀ ਕਰ ਸਕਦੇ।
ਔਰ ਇੱਕ ਸੌ ਬਾਰਾਂ ਤੇ ਵੀ ਫੋਨ ਕੀਤਾ ਫੋਨ ਕੀਤਾ ਤੇ ਉਹ ਉਹਨਾਂ ਨੇ ਮਤਲਬ ਇੱਥੇ ਚੌਂਕੀ ਵਾਲਿਆਂ ਨੂੰ ਕੀਤਾ, ਚੌਂਕੀ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜੀ ਅਸੀਂ ਕੀ ਕਰ ਸਕਦੇ ਹਾਂ।
ਉਹ ਕਹਿੰਦੇ ਅਸੀਂ ਕੀ ਕਰ ਸਕਦੇ।
ਉਹਨਾਂ ਨੂੰ ਪਹਿਲਾਂ ਵੀ ਕਿਹਾ ਵੀ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਵਾਰੀ ਇਹ ਸ਼ਿਕਾਇਤਾਂ ਕਰ ਚੁੱਕੇ ਹਾਂ ਤੇ ਪਰ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕੀਤੀ।
ਉੱਥੇ ਇੱਕ ਬਾਬ ਉੱਥੇ ਜਿਹੜਾ ਬਾਬਾ ਰਹਿੰਦਾ ਨਾਲ ਉਹ ਰਹਿੰਦਾ ਦੋਨਾਂ ਤੋਂ
ਹੋਰ ਬਾਬਾ ਇੱਕ ਇੱਥੇ ਰਹਿੰਦਾ ਵਾ ਸਰਜੀਤ ਨਾਥ, ਇੱਕ ਉਹ ਦੂਸਰਾ ਸ਼ਾਮੂ, ਦੂਸਰਾ ਤੀਸਰਾ, ਇੱਥੇ ਕਾਫੀ ਜਣੇ ਹੈਗੇ ਆ।
ਪਤਾ
ਕੁਛ ਨਾਲ ਇੱਥੇ ਹੋਰ ਵੀ ਅਣਪਛਾਤੇ ਲੋਕ ਆਣ ਕੇ ਇੱਥੇ ਪੌੜੀਆਂ ਦੇ ਵਿੱਚ ਬਹਿ ਕੇ ਤੇ ਸ਼ਰਾਬਾਂ ਪੀਂਦੇ ਆ। ਆਹ ਵੇਖੋ ਜੀ, ਆਹ ਦੁਰਗਿਆਣਾ ਦੇ ਮੰਦਿਰ ਦੀਆਂ ਪੌੜੀਆਂ ਆ ਤੇ ਮਾਤਾ ਜੀ ਨੂੰ ਗਲਤ ਮਲਤ ਬੋਲ ਕੇ ਗਲਤ ਸਾਬਤ ਕਰਦੇ ਨੇ ਕਿ ਇਹ ਸੇਵਾ ਛੱਡ ਕੇ ਤੇ ਇੱਥੋਂ ਭੱਜ ਜਾਣ।
ਬਸਤੀ ਵਾਲੇ ਨੂੰ ਲਿਆ ਕੇ ਮਰਵਾਉਂਦੇ, ਬਸਤੀ ਵਾਲੇ ਨੂੰ ਲਿਆ ਕੇ।
ਹਾਂਜੀ, ਕੀ ਮਸਲਾ ਮੰਤਰੀ ਸਰ?
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ। ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰਗਿਆਨਾ ਸ਼੍ਰੀ ਦੁਰਗਿਆਣਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ, ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ। ਇਸ ਸੰਬੰਧ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆ ਕੇ ਪਤਾ ਲੱਗਾ ਆ ਕਿ ਜਿਹੜੇ ਦਰਗਿਆਨ ਸ਼੍ਰੀ ਦੁਰਗਿਆਣਾ ਤੀਰਥ ਦੇ ਸਿਕਿਉਰਿਟੀ ਗਾਰਡ ਨੇ, ਇਹਨਾਂ ਨੇ ਨਾਲ ਹੋਰ ਬੰਦੇ ਨੇ, ਉਹ ਪੁਲਿਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ। ਮੀਟ ਸ਼ਰਾਬ ਪੀ ਕੇ, ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ। ਇਹਦੇ ਵਿੱਚ ਸਾਡੀ ਆਸਥਾ ਨੂੰ ਠੇਸ ਪਹੁੰਚੀ ਆ। ਦੁਰਗਿਆਣਾ ਕਮੇਟੀ ਨੇ ਲਿਖ ਕੇ ਲਾਇਆ ਆ ਕਿ ਸ਼ਰਾਬ ਔਰ ਅੰਨੀ ਸਖਤ ਮਨਾ, ਸ਼ਰਾਬ ਲੈ ਕੇ ਆਣਾ, ਪੀਣਾ ਜਾਂ ਲੈਣਾ ਸਖਤ ਮਨਾ, ਸਾਹਮਣੇ ਬੋਰਡ ਵੀ ਲੱਗੇ ਨੇ। ਇਹ ਤੇ ਉਹੀ ਗੱਲ ਹੋ ਗਈ ਨਾ ਜੀ, ਦੁੱਧ ਦੀ ਰਾਖੀ ਬਿੱਲੀ। ਜਿਨ੍ਹਾਂ ਨੂੰ ਆਪਾਂ ਸ- ਸ੍ਰੀ ਦੁਰਗਿਆਣਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਬਹਾਇਆ ਵੀ ਇੱਥੇ ਇਹੋ ਜਿਹਾ ਕੋਈ ਕੰਮ ਨਾ ਹੋਵੇ, ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ। ਉਸ ਸੰਬੰਧ ਵਿੱਚ ਅਸੀਂ ਅੱਜ ਇੱਥੇ ਆਏ ਆ, ਪ੍ਰਸ਼ਾਸਨ ਨਾਲ ਆਇਆ, ਐਸਐਚਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਤੇ ਦੁਰਗਿਆਣਾ ਤੀਰਥ ਦੀ ਕਮੇਟੀ ਕੋ ਗਏ ਨੇ ਅੰਦਰ ਸੀਸੀ ਕੈਮਰੇ ਦੀ ਫੁਟੇਜ ਕਢਾਉਣ। ਉਹਨਾਂ ਨੇ ਮਨਾ ਕਰ ਦਿੱਤਾ ਹੈ ਕਿ ਅਸੀਂ ਫੁਟੇਜ ਨਹੀਂ ਦੇਣੀ। ਹੁਣ ਉਹ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ। ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪ ਹੀ ਉਹਨਾਂ ਕੋਲ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਜਾ ਰਹੇ ਹਾਂ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅਨਸਰ ਹੈਗੇ ਨੇ, ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ, ਆ ਕੇ ਮ- ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਬਾਹਰ ਡਿਊਟੀ ਕਰਦੇ ਨੇ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਨਹੀਂ, ਇਹ ਮ- ਮੰਦਿਰ ਵੱਲੋਂ ਇਸ ਤੇ ਕੋਈ ਪਹਿਲਾਂ ਕੋਈ ਇਦਾਂ ਦਾ ਕੋਈ ਪ੍ਰਬੰਧ ਨਹੀਂ ਰੱਖਿਆ ਗਿਆ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਕੋਈ ਸ਼ਰਾਬ ਪੀ ਕੇ ਆਵੇ?
ਮੰਦਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ, ਉਹ ਲਿਖੋ ਸਾਹਮਣੇ ਲਿਖਿਆ ਆ, ਸ਼੍ਰੀ ਦੁਰਗਿਆਣਾ मंदिर परिसर में शराब पी के और लेके आना सख्त मना है, जो भी लेके आए करेगा पुलिस के हवाले किया जाएगा। ਸ਼੍ਰੀ ਦੁਰਗਿਆਣਾ ਕਮੇਟੀ ਅੰਮ੍ਰਿਤਸਰ। ਦੁਰਗਿਆਣਾ ਕਮੇਟੀ ਨੇ ਥਾਂ ਥਾਂ ਤੇ ਬੋਰਡ ਲਾਏ ਨੇ।
ਨਹੀਂ ਸਵਾਮੀ, ਜਿਹੜੇ ਪ੍ਰਬੰਧਕ ਹੈਗੇ ਆ ਵੀ ਉਹਨਾਂ ਨੂੰ ਕੋਈ ਇਦਾਂ ਦੀ ਹਦਾਇਤ ਨਹੀਂ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ? ਐਡਾ ਵੱਡਾ ਤੀਰਥ ਹੈ, ਇੱਥੇ ਸਾਰੀ ਦੁਨੀਆ ਤੋਂ ਲੋਕ ਇੱਥੇ ਆਉਂਦੇ ਨੇ ਤੇ ਐਡੀ ਵੱਡੀ ਬਦਨਾਮੀ ਜਿਹੜੀ ਆ ਵੀ ਕੀ ਪ੍ਰਭਾਵ ਪਏਗਾ ਦੁਨੀਆ 'ਤੇ?
ਨਹੀਂ ਜੀ, ਦੱਸਿਆ ਕਿ ਦੁਰਗਿਆਣਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ, ਕੋਈ ਅਨਪੜ੍ਹ ਤੇ ਸਿਕਿਉਰਿਟੀ ਵਾਲਾ ਹੋਏਗਾ ਹੀ ਨਹੀਂ, ਠੀਕ ਹੈ ਜੀ। ਦੁਰਗਿਆਣਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏਗਾ। ਇਹ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ ਤੇ ਜਦੋਂ ਕਿਸੇ ਨੇ ਇੱਥੇ ਵੀਡੀਓ ਬਣਾਈ ਤੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ। ਉਸ ਤੋਂ ਬਾਅਦ ਰਾਤੀ ਨੌ ਵਜੇ ਤੋਂ ਲੈ ਕੇ ਸਵੇਰੇ ਨੌ ਵਜੇ ਤੱਕ ਡਿਊਟੀ ਸ੍ਰੀ ਲక్ష్ਮੀ ਨਾਰਾਇਣ ਦੇ ਮੇਨ ਮੰਦਿਰ ਜਿਹੜਾ ਹੈਗਾ ਹੈ, ਉੱਥੇ ਡਿਊਟੀ ਕਰਦੇ ਰਹੇ ਨੇ।
ਇੱਕ ਵੀਡੀਓ ਜਿਹੜੀ ਤੁਸੀਂ ਕਹਿੰਦੇ ਪਏ ਉਹਦੇ 'ਚ ਚਿਹਰਾ ਹਰ ਕਿਸੇ ਦਾ ਨਹੀਂ ਆਉਂਦਾ ਪਿਆ ਜੀ।
ਉਹੀ ਤਾਂ ਕਹਿ ਰਹੇ ਜੀ, ਉਹ 'ਚ ਚਿਹਰਾ ਕਿਸੇ ਨਹੀਂ ਹੈਗਾ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਹੈ ਕਿ ਦੋ ਬੰਦੇ ਫੜ ਲਏ ਨੇ, ਉਹ ਜੋ ਕਿ ਦੁਰਗਿਆਣਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ। ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦੁਰਗਿਆਣਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਹੈਗੇ ਉਹਨਾਂ ਤੇ ਕਾਰਵਾਈ ਕਰੇ।
ਅੰਦਰ ਮੰਦਿਰ ਦੇ ਅੰਦਰ ਐਂਟਰ ਹੋਏ ਨੇ ਤੁਸੀਂ।
ਬਾਹਰ ਬਹਿ ਕੇ ਸ਼ਰਾਬ ਪੀਤੀ ਜਾ ਰਹੀ ਸੀ।
ਉਹ ਸਾਰਾ ਮਾਮਲਾ ਹੁਣ ਧਿਆਨ ਵਿੱਚ ਆਇਆ ਵਾ, ਜਿਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ। ਦੁਰਗਿਆਣਾ ਮੰਦਿਰ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ। ਅਸੀਂ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬਣਦੀ ਜਿਹੜੀ ਕਾਰਵਾਈ ਉਹ ਕਰਾਂਗੇ।
ਕੋਈ ਬੰਦਿਆਂ ਦਾ ਪਤਾ ਲੱਗਿਆ, ਕਿਹੜੇ ਬੰਦੇ ਸੀ?
ਨਹੀਂ ਜੀ, ਉਹ ਫੁਟੇਜ ਜਦੋਂ ਅਸੀਂ ਕਢਾਉਣ ਲੱਗੇ ਆ, ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਏਗੀ।
ਕੀ ਜੇ ਤਾਂ ਉਹ ਬੰਦੇ ਫੜੇ ਜਾਂਦੇ, ਕੀ ਕਾਰਵਾਈ ਕੀਤੀ ਜਾਏਗੀ?
ਇਹ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਹੈ, ਫਿਰ ਉਸ ਤੋਂ ਬਾਅਦ।
ਸਰ, ਮਹੰਤ ਜੀ ਉਹਨਾਂ ਵੱਲੋਂ ਕਿਹਾ ਗਿਆ ਦੋ ਸਿਕਿਉਰਿਟੀ ਗਾਰਡ ਨੂੰ ਪੁਲਿਸ ਨੇ ਫੜੇ ਨੇ ਰਾਤ ਨੂੰ।
ਨਹੀਂ ਜੀ, ਅਜੇ ਪੜਤਾਲ ਹੀ ਕਰਨੇ ਆ, ਉਹਨਾਂ ਨੂੰ ਪੁੱਛਗਿੱਛ ਕਰਾਂਗੇ ਸਾਰਿਆਂ ਨੂੰ ਲੈ ਕੇ ਤੇ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਸਰ, ਅਹ, ਸਵਾਮੀ ਜੀ ਨੇ ਕਿਹਾ ਗਾ ਵੀ ਪੀਣ ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਹੈ ਆਪਣੀ।
ਨਹੀਂ, ਉਹ ਇਹੀ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਦਿੱਤੀ ਹੈ ਜਾਂ ਕਿੱਥੇ ਕਿੱਥੇ ਉਹ ਗਏ ਨੇ, ਉਹ ਸਾਰਾ ਕੁਝ ਅਸੀਂ ਦੇਖਾਂਗੇ ਫੁਟੇਜ ਦੇ ਵਿੱਚ ਤੇ ਫਿਰ ਉਹਦੀ ਬਣਦੀ ਅਗਲੀ ਕਾਰਵਾਈ।
ਠੀਕ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.